ਧੰਨਵਾਦ ਵੀ ਸਾਰੇ ਪਿੰਡ ਵਾਲਿਆਂ ਦਾ ਜਿਹੜਾ ਪਹੁੰਚੇ ਆ। ਇੱਕ ਹਵਾ ਚੱਲੀ ਜਾਂਦੀ ਹੈ ਨਾ, ਆਹ ਦੇਖ ਲੈ, ਸਹੀ ਗੱਲ, ਇੱਥੇ ਹੀ ਪਤਾ ਨਹੀਂ ਕੌਣ ਸੱਟ ਗਿਆ। ਧੰਨਵਾਦ ਵੀ ਸਾਰਿਆਂ ਜਿਹੜੇ ਪਹੁੰਚੇ ਆ। ਅੱਜ ਆਪਣੇ ਪਿੰਡ ਅੱਗ ਲੱਗ ਗਈ ਹੈ ਜੀ, ਬਹੁਤ ਮਾੜਾ ਹੋਇਆ ਜਿੰਨਾ ਵੀ ਕਹਿ ਦਈਏ। ਤੇ ਪਹੁੰਚਦੇ ਆ ਜਾ ਕੇ ਵੇਹਣੇ ਆ, ਪਰਮਾਤਮਾ ਮਿਹਰ ਕਰੇ। ਜਾਏ ਤਾਂ ਪਤਾ ਲੱਗੂ ਕਿੰਨੀ ਕੁ ਲੱਗੀ ਆ। ਧੂੰਆਂ ਤਾਂ ਵਾਹਵਾ ਨਿਕਲੀ ਜਾਂਦਾ। ਬਹੁਤ ਮਾੜਾ ਟਾਈਮ ਆਇਆ, ਪਤਾ ਨਹੀਂ ਕੀ ਗੱਲ ਹੈ, ਕਿੰਨਾ ਕੁਝ ਹੋਈ ਜਾਂਦਾ। ਕਦੇ ਟਰਾਂਸਫਾਰਮਰ ਨੂੰ ਅੱਗ ਲੱਗ ਜਾਂਦੀ, ਕੱਲ ਮਲੋਟ ਟਰਾਂਸਫਾਰਮਰ ਨੂੰ ਅੱਗ ਲੱਗ ਗਈ। ਆਹ ਦੇਖ ਲੈ, ਸਹੀ ਗੱਲ, ਇੱਥੇ ਹੀ ਪਤਾ ਨਹੀਂ ਕੌਣ ਸੱਟ ਗਿਆ। ਓਹੋ, ਪਤਾ ਨਹੀਂ ਕਿਉਂ ਲੋਕ ਵੈਰੀ ਬਣੇ। ਪਤਾ ਲੱਗ ਗਿਆ ਬਾਅਦ ਚ ਬੁਝਾਤੀ ਨਹੀਂ, ਇੱਥੇ ਬਹੁਤ ਨੁਕਸਾਨ ਹੋਣਾ ਸੀ। ਚਲੋ ਚੱਲ ਗਏ, ਪਤਾ ਨਹੀਂ ਕਿਹੜਾ ਆ।
ਗਿੱਲੀ ਮਿੱਟੀ ਸਿੱਟਣਾ ਆਪਣੇ।
ਬੇਨਤੀ ਆ ਕੋਈ ਹੁਣ ਹਫਤਾ 10 ਦਿਨ ਕੋਈ ਬੀੜੀ ਬੂੜੀ ਨਾ ਪੀਵੇ, ਕੋਈ ਆਸੇ ਪਾਸੇ ਪੀ ਲੋ।
ਇੱਥੇ ਬਸ ਕਣਕ ਤਾਂ ਨਹੀਂ,
ਆਹ ਕਣਕ ਨਹੀਂ,
ਆਹ ਖੜੀ ਆ।
ਇੱਧਰ ਹੈਗੀ ਆ, ਇੱਧਰ ਹੈਗੀ ਆ। ਬਚਤ ਰਹਿ ਗਈ। ਆਹ ਖੜੀ ਆ ਨਾਲ ਹੀ ਹੋਏ ਬਾਈ ਜਾਂਦੇ ਦਵਾ ਦਵਾ।
ਹਾਂ, ਕਣਕ ਖੜੀ ਆ, ਉਹ ਮਸ਼ੀਨ ਵੱਢੀ ਜਾਂਦੇ ਗਾ।
ਉਹ ਵੇਖ ਉਧਰ ਵੀ ਇੱਕ ਹਵਾ ਚੱਲੀ ਜਾਂਦੀ ਹੈ ਨਾ, ਇਹਦਾ ਪਤਾ ਹੀ ਕੋਈ ਨਹੀਂ। ਪਰਮਾਤਮਾ ਮਿਹਰ ਕਰੇ ਕਿਸਾਨਾਂ ਤੇ। ਨਾਲ ਹੀ ਕਣਕ ਖੜੀ ਆ ਉੱਥੇ। ਵਾਹਿਗੁਰੂ। ਬਾਬਾ ਜੀ ਪਿੰਡ ਦੇ ਕੰਟਰੋਲ ਕਰ ਲਈ। ਇੱਕ ਰਾਹ ਸੀ ਮਾੜਾ ਜਿਹਾ, ਤਾਂ ਬਚਤ ਰਹਿ ਗਈ। ਵਾਹਿਗੁਰੂ, ਨਾਲ ਕਣਕ ਖੜੀ ਆ ਵੇਖੋ। ਬਹੁਤ ਜ਼ਿਆਦਾ ਪੰਜਾਬ 'ਚ ਐਤਕੀ ਜਿਹੜੀ ਕਣਕ ਨੂੰ ਅੱਗ ਲੱਗੀ ਹੈ, ਬਹੁਤ ਜ਼ਿਆਦਾ। ਉਹ ਤੂੰ ਇੱਥੇ ਸੀਗਾ ਕਿ ਪਿੰਡੋਂ ਆਇਆ?
ਆਇਆ ਹੁਣੇ ਮੈਂ ਤਾਂ।
ਕੇਰਾ ਦਾ ਬਚਤ ਹੋ ਗਈ ਹੈ ਨਾ।
ਤੇਰਾ ਬਚਤ ਰਹਿ ਗਈ, ਮੈਂ ਕੂਟਲ ਨੂੰ ਲੱਗੀ ਆ ਤਾਂ ਯਾਰ, ਕਣਕਾਂ ਕੁਣਕਾਂ ਦੂਰ ਸੀ।
ਆਹੋ, ਮੈਂ ਅੱਗੇ ਆਖਿਆ ਨਾ ਕਣਕ ਨਾਲ ਹੀ ਸੀ, ਉਹ ਦੂਰ ਕਿਹੜੀ ਆ ਉਹ, ਹਵਾ ਇੱਧਰਲੀ, ਹਵਾ ਇੱਧਰਲੀ ਤਾਂ ਬਚਤ ਰਹਿ ਗਈ।
ਯਾਰ ਹਵਾ ਸੀ, ਹਾਂ। ਬਚਤ ਰਹਿ ਗਈ ਤਾਂ ਯਾਰ। ਮੈਂ ਵੀ ਲੌਸਮੈਂਟ ਸੁਣ ਕੇ ਆਇਆ ਸੀ, ਮੈਂ ਉੱਧਰ ਆਪਣੀ ਹੈਗੀ ਨਾ ਕਰਤੀ ਮੈਂ
ਅਸਲ ਯਾਰ ਅਲੌਸਮੈਂਟ ਕਰਤੀ, ਭੁਲੇਖਾ ਰਹਿ ਗਿਆ ਉਹਨਾਂ ਨੇ ਸਹਿਣੇ ਖੇੜੇ ਦੀ ਕਰਤੀ, ਰਾਹ ਦੱਸਣਾ ਸੀ ਮਣੀਆਂ ਸਹਿਣਾ ਖੇੜਾ।
ਹਾਂ, ਕਨੱਲੀ ਰਾਤੀ ਮੈਂ ਉੱਧਰ ਮੈਂ ਧੂੰਆਂ ਵੇਖ ਕੇ ਆਇਆ ਸੀ ਮੈਂ ਵੀ।
ਲੋਕ ਪਹੁੰਚੀ ਜਾਂਦੇ ਆ।
Waheguru ਸੱਚੇ ਪਾਤਸ਼ਾਹ। ਉਧਰਲਾ ਪਾਸਾ ਵਾਹੁਣ ਜਾ ਕੇ ਛੇਤੀ ਫੇਰ ਫਾਇਦਾ ਯਾਰ। ਵਾਹਿਗੁਰੂ। ਹਵਾ ਬਹੁਤ ਚੱਲੀ ਜਾਂਦੀ ਬਾਈ, ਹਵਾ ਕਰਕੇ ਹੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ। ਹਵਾ ਉਧਰ ਨਹੀਂ ਦਵਾਂ ਜੋ ਉੱਥੋਂ ਬਾਹਣ ਵਾਲੀ ਹੈ ਯਾਰ, ਉਧਰੋਂ ਬਾਹਣ ਵਾਲੀ ਹੈ, ਹਵਾ ਉਧਰ ਲਈ ਦਵਾਂ ਜੇ। ਇਹ ਬਣ ਗਈ ਦਾ, ਬਣ ਗਈ ਦਾ, ਛੇਤੀ ਵਾਹੁਣ ਫੇਰ ਫਾਇਦਾ। ਹਜੇ ਤਾਂ ਹਵਾ ਇੱਧਰਲੀ ਸੀ, ਹੁਣ ਹਵਾ ਉਧਰਲੀ ਹੋ ਗਈ, ਹਵਾ ਉਧਰਲੀ ਹੋ ਗਈ ਹੁਣ। ਵਾਹਿਗੁਰੂ ਵਾਹਿਗੁਰੂ। ਧੰਨਵਾਦ ਵੀ ਸਾਰੇ ਪਿੰਡ ਵਾਲਿਆਂ ਦਾ ਜਿਹੜਾ ਪਹੁੰਚੇ ਆ। ਚਲੋ ਪਰਮਾਤਮਾ ਦੀ ਕਿਰਪਾ ਨਾਲ ਬਚਤ ਰਹਿ ਗਈ ਤੇ ਬਚਤ ਬਣੀ ਰਹੇ ਸਾਰੇ ਕਿਸਾਨਾਂ ਦੇ, ਜਦ ਕਣਕ ਨਹੀਂ ਵੱਢੀ ਜਾਂਦੀ ਸੱਚੇ ਪਾਤਸ਼ਾਹ ਕਰਕੇ। ਸਾਰੀ ਹਫ਼ਤੇ ਦੀ ਗੱਲ ਹੈ।
ਆ ਇਧਰ ਪੱਠੇ ਤੇ ਕਿਆਰਾ ਆ ਗਿਆ ਤੇ ਇਧਰੋਂ ਤੇਰੇ ਹਵਾ ਉਲਟ ਸਾਈਡ ਹੋ ਗਈ ਇਹਦੇ। ਹਾਂ, ਉਹ ਜਮੀ ਵਾਲਾ ਕਿਆਰਾ ਵੱਢਿਆ ਸੀ ਨਾ।
ਧੰਨਵਾਦ ਵੀ ਸਾਰਿਆਂ ਜਿਹੜੇ ਪਹੁੰਚੇ ਆ, ਸ਼ੁਕਰੀਆ ਬਹੁਤ ਬਹੁਤ, ਸਾਰਿਆਂ ਦੇ ਕੰਮ ਆਓ।
ਆ ਇੱਥੇ ਆ ਗਿਆ, ਇੱਥੇ ਭਜਾਈ ਜਾਂਦਾ ਸੀਗਾ ਅੱਗ।
ਇਹਦਾ ਕੋਈ ਬੀੜੀ ਬੁੜੀ ਵਾਲਾ ਸੱਟ ਕੇ ਗਿਆ ਯਾਰ।
ਬੀੜੀ ਵਾਲਿਆਂ ਦਾ ਕੰਮ ਹੀ ਹੈ, ਦੋਨਾਂ ਥਾਵਾਂ ਤੇ ਬੀੜੀ ਵਾਲਿਆਂ ਦਾ।
ਉਹਦਾ ਮੁਲਾਜ਼ਮ ਵੀ ਪਹੁੰਚ ਗਏ, ਪੁਲਿਸ।